ਵੀ ਇਹ ਬੰਦਾ ਸਕੂਟਰ ਤੇ ਹੁੰਦਾ ਸੀ ਤੇ 10 ਜਾਂ 15 ਕਰੋੜ ਦੇ ਕਰੀਬ ਪ੍ਰਾਪਰਟੀ ਉਹਦੇ ਕੋਲ ਸੀ, ਕੋਠੀ, ਕਾਰਾਂ, ਕਾਫੀ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਸੀ ਲੋਕਾਂ ਨੂੰ ਲੁੱਟ ਕੇ। 100 ਤੋਂ ਉੱਪਰ ਜਿਹੜੀਆਂ ਕੰਪਲੇਂਟਸ ਉਹਦੇ ਅਗੇਂਸਟ। ਕਈ ਸੀਨੀਅਰ ਪੱਤਰਕਾਰ ਵੀ ਜਾਂ ਸੀਨੀਅਰ ਜਿਹੜੇ ਸੀ, ਉਹ ਵੀ ਉਹਦੀ ਮਦਦ ਕਰਦੇ ਸੀ। ਮੈਂ 17-18 ਚ ਸੀਗਾ ADCP investigation Ludhiana commissionerate 'ਚ। ਉੱਥੇ ਇੱਕ ਦਰਖਾਸਤ ਮਾਰਕ ਹੁੰਦੀ ਹੈ ਮੈਨੂੰ। ਉਹ ਦਰਖਾਸਤ ਜਦੋਂ ਅਸੀਂ ਸ਼ੁਰੂ ਕੀਤੀ, ਉਹਨੂੰ ਬੁਲਾਇਆ ਜਿਹੜਾ ਬੰਦਾ ਇਨਵੋਲਵ ਸੀ, ਸੀ ਟਰੈਵਲ ਏਜੰਟ। ਉਹ ਟਰੈਵਲ ਏਜੰਟ ਇੱਦਾਂ ਸੀ ਵੀ ਕਿਸੇ ਤੋਂ ਲੱਖ ਰੁਪਇਆ ਲੈ ਲਿਆ, ਕਿਸੇ ਤੋਂ 80,000 ਲੈ ਲਿਆ, ਕਿਸੇ ਤੋਂ 50,000 ਲੈ ਲਿਆ, ਕਿਸੇ ਤੋਂ 2 ਲੱਖ ਲੈ ਲਿਆ, ਮਤਲਬ 2-3 ਲੱਖ ਤੱਕ ਉਹਦਾ ਸੀ। ਹਾਂ ਵੀ ਤੁਹਾਨੂੰ ਆਹ ਜਿਹੜੇ ਮੁਲਕ ਨੇ ਵੀ ਇਹ ਤੁਹਾਨੂੰ ਇਜਿਪਟ ਭੇਜ ਦਿਆਂਗੇ, ਤੁਹਾਨੂੰ ਦੁਬਈ ਭੇਜ ਦਿਆਂਗੇ, ਤੁਹਾਨੂੰ ਹਾਂਗਕਾਂਗ ਭੇਜ ਦਿਆਂਗੇ, ਜਾਂ ਇੱਦਾਂ ਦੇ ਜਿਹੜੇ ਕੰਟਰੀ ਹੈਗੇ ਆ, ਦੋਹਾ ਕਤਰ ਭੇਜ ਦਿਆਂਗੇ, ਤੇ ਛੋਟੇ ਛੋਟੇ ਪੈਸੇ। ਔਰ ਪੈਸੇ ਦੀ ਮਾਰ ਉਹਦੀ ਸੀਗੀ, ਤੁਸੀਂ ਦੇਖੋ ਸਾਊਥ ਇੰਡੀਆ ਤੱਕ, ਜੋ ਵੀ ਪੰਜਾਬ ਤੋਂ ਹਰਿਆਣਾ ਹੁੰਦਾ ਹੋਇਆ, ਉੱਥੋਂ ਤੱਕ ਦੇ ਬੰਦਿਆਂ ਦੇ ਵੀ, ਹਾਂ ਹਾਂ, ਕਾਫੀ ਦੂਰ ਦੂਰ ਤੱਕ ਉਹਨੇ ਪੈਸੇ ਲਏ ਹੋਏ ਸੀ। ਈਸਟਰਨ ਇੰਡੀਆ ਚੋਂ ਵੀ ਸੀ, ਹੋਰ ਸਾਰੇ ਸੀ। ਤੇ ਆਫਿਸ ਖੋਲ੍ਹਿਆ ਹੋਇਆ ਸੀ ਉਹਨੇ ਬੜਾ ਵਧੀਆ ਆਪਣਾ, ਬਾਊਂਸਰ ਰੱਖੇ ਹੋਏ ਸੀ। ਔਰ ਲੋਕਾਂ ਨੇ ਇਹ ਵੀ ਆ ਕੇ ਦੱਸਿਆ ਬਾਅਦ ਦੇ ਵਿੱਚ ਵੀ ਜਦੋਂ ਅਸੀਂ ਪੈਸੇ ਲੈਣ ਜਾਂਦੇ ਹਾਂ ਵੀ ਸਾਡਾ ਕੁਛ ਬਣਿਆ ਨਹੀਂ, ਤੇ ਬਾਊਂਸਰ ਸਾਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੰਦੇ ਆ ਤੇ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਤਾਂ ਉਹ ਜਦੋਂ ਦਰਖਾਸਤ ਦੇ ਵਿੱਚ ਉਹਨੂੰ ਬੁਲਾਇਆ ਤਾਂ ਉਹਦੇ ਵਿੱਚ ਜਦੋਂ ਮੈਨੂੰ ਕਮਿਸ਼ਨਰ ਸਾਹਿਬ ਨੇ ਕਿਹਾ ਵੀ ਇਹ ਬੰਦੇ ਆ ਰਹੇ ਆ, ਇਹਨਾਂ ਦਾ ਦੇਖਿਓ ਕੋਈ ਧੱਕਾ ਨਾ ਹੋ ਜਾਵੇ ਇਹਨਾਂ ਨਾਲ। ਤਾਂ ਮੈਂ ਉਹਨਾਂ ਨੂੰ ਬੁਲਾ ਕੇ ਜਦੋਂ ਪੁੱਛਿਆ ਤਾਂ ਉਹਦੇ ਵਿੱਚ ਇੱਕ, ਤੁਸੀਂ ਗੁੱਸਾ ਨਾ ਕਰਿਓ, ਤੁਹਾਡੇ ਜਰਨਲਿਜ਼ਮ ਨਾਲ ਰਿਲੇਟਡ ਬੰਦੇ ਵੀ ਸੀਗੇ, ਕੁਛ ਜਰਨਲਿਸਟ ਵੀ ਸੀਗੇ, ਇੱਕ ਜਾਂ ਦੋ ਬੰਦੇ ਉਹ ਵੀ ਆਏ ਸੀ ਨਾਲ, ਤੇ ਉਹਨਾਂ ਨੇ ਆ ਕੇ ਕਿਹਾ ਵੀ ਇਹ ਤਾਂ ਜੀ ਸਰ ਬੰਦਾ ਬੜਾ ਵਧੀਆ ਹੈ ਤੇ ਇੱਦਾਂ ਦੀ ਕੋਈ ਗੱਲ ਨਹੀਂ, ਇਹਦੇ ਨਾਲ ਧੱਕਾ ਨਾ ਹੋ ਜਾਏ। ਤੇ ਵੇ ਆਫ ਵਰਕਿੰਗ ਉਹਨਾਂ ਨੂੰ ਮੇਰੀ ਪਤਾ ਸੀ ਵੀ ਮੈਂ ਜੋ ਕਰਨਾ ਸੀ ਦੇਖ ਕੇ ਵੀ ਜੇ ਸਹੀ ਹੈ ਤਾਂ ਸਹੀ, ਗਲਤ ਹੈ ਤਾਂ ਗਲਤ। ਉਹੀ ਗੱਲ ਉਹਨਾਂ ਨੂੰ ਕਹੀ ਮੈਂ। ਮੈਂ ਕਿਹਾ ਵੀ ਜੇ ਤੁਹਾਡਾ ਬੰਦਾ ਸਹੀ ਹੈ ਤਾਂ ਅਸੀਂ ਇਹਨੂੰ ਬਿਲਕੁਲ ਕੋਈ ਇਸ ਤਰ੍ਹਾਂ ਨਹੀਂ ਫਸਾਉਣਾ ਚਾਹੁੰਦੇ ਵੀ ਇਹਦੇ 'ਤੇ ਕੋਈ ਗਲਤ ਗੱਲ ਹੋਵੇ, ਪਰ ਜੇ ਬੰਦਾ ਤੁਹਾਡਾ ਗਲਤ ਹੋਏਗਾ, ਇਹਨੇ ਇਹ ਕੁਛ ਕੀਤਾ, ਤੇ ਫਿਰ ਇਹਨੂੰ ਛੱਡਿਆ ਵੀ ਨਹੀਂ ਜਾਊਗਾ, ਫਿਰ ਸਾਡੇ ਕੋਲ ਸਿਫਾਰਸ਼ ਵੀ ਕੋਈ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਤਾਂ ਅਲਟੀਮੇਟਲੀ ਉਹਨਾਂ ਨੇ ਫਿਰ ਕੋਈ ਸਿਫਾਰਸ਼ ਸਫੂਰਸ਼ ਇੱਦਾਂ ਦੀ ਕਰਾਈ, ਜਿੱਦਾਂ ਕਮਿਸ਼ਨਰ ਸਾਹਿਬ ਨੂੰ ਜਾਂ ਕੁਛ ਵੀ। ਤਾਂ ਫਿਰ ਉਹਦੇ ਵਿੱਚ ਇੱਕ IPS ਅਫਸਰ ਨੇ ਮਿਸਟਰ ਲਾਂਬਾ, ਉਹ ਵੀ ਇਨਵੋਲਵ ਕਰਤੇ ਉਸ ਜਿਹੜੀ ਹੈ ਪੜਤਾਲ ਦੇ ਵਿੱਚ, ਇਨਵੈਸਟੀਗੇਸ਼ਨ 'ਚ ਜਾਂ ਉਹ ਪੜਤਾਲ ਜੋ ਚੱਲ ਰਹੀ ਸੀ। ਤਾਂ ਉਹ ਇੱਕ ਐਂਟੀ ਹਿਊਮਨ ਟ੍ਰੈਫਿਕਿੰਗ ਇੱਕ ਵਿੰਗ ਹੈ ਪੁਲਿਸ ਦੇ ਵਿੱਚ ਆ, 8-10 ਸਾਲ ਤੋਂ ਬਣਿਆ। ਉਹਦੇ ਵਿੱਚ ਵੀ ਉਹਦੀਆਂ ਕਾਫੀ ਜ਼ਿਆਦਾ ਕੰਪਲੇਂਟਸ ਜਿਹੜੀਆਂ ਪੈਂਡਿੰਗ ਪਈਆਂ ਸੀਗੀਆਂ, ਮਤਲਬ 100 ਤੋਂ ਉੱਪਰ ਜਿਹੜੀਆਂ ਕੰਪਲੇਂਟਸ ਉਹਦੇ ਅਗੇਂਸਟ ਸੀ। ਤਾਂ ਜਦੋਂ ਅਸੀਂ ਉਹ ਸਾਰਾ ਰਿਕਾਰਡ ਦੇਖਿਆ ਤਾਂ ਮਿਸਟਰ ਲਾਂਬਾ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਵੀ ਇਹ ਜਿਹੜਾ ਹੈ ਇੱਦਾਂ ਤਾਂ ਹੋ ਨਹੀਂ ਸਕਦਾ ਵੀ ਇਹਦੇ ਖਿਲਾਫ ਹੋ। ਮੈਂ ਕਿਹਾ ਹੋਰ ਵੀ ਤਾਂ ਲੁਧਿਆਣੇ ਦੇ ਵਿੱਚ 30-35 ਲੱਖ ਬੰਦਾ ਵੱਸਦਾ ਹੈ ਤੇ 100 ਤੋਂ ਉੱਪਰ ਕੰਪਲੇਂਟਸ ਕਿਸੇ ਦੇ ਖਿਲਾਫ ਹਾਲੇ ਤੱਕ ਮੈਂ ਦੇਖੀਆਂ ਨਹੀਂ ਵੀ ਇੱਦਾਂ ਆਈਆਂ ਹੋਣ। ਹਾਂ ਹਾਂ, ਥਰੂ ਆਊਟ ਇੰਡੀਆ ਕਾਫੀ ਦੂਰੋਂ ਦੂਰੋਂ ਵੀ ਸੀਗੀਆਂ, ਹਰਿਆਣੇ ਤੋਂ ਵੀ ਸੀਗੀਆਂ, ਦਿੱਲੀ ਦੁੱਲੀ ਸਾਈਡ ਤੋਂ, ਇੱਧਰ ਉੱਧਰ ਕਾਫੀ, ਯੂਪੀ ਤੋਂ, ਇੱਧਰੋਂ ਉੱਧਰੋਂ ਕਾਫੀ ਸੀਗੀਆਂ ਕੰਪਲੇਂਟਸ, ਪੰਜਾਬ ਦੀਆਂ ਜ਼ਿਆਦਾ ਸੀਗੀਆਂ। ਉਹਦਾ ਮੋਡਸ ਆਪਰੈਂਡੀ ਇਹੀ ਸੀ ਵੀ ਦਫ਼ਤਰ ਖੋਲ੍ਹ ਲੈਣਾ, ਦਫ਼ਤਰ ਖੋਲ੍ਹ ਕੇ ਉੱਥੇ ਦੋ ਲੜਕੀਆਂ ਰੱਖ ਲਈਆਂ ਤੇ ਐਡਵਰਟਾਈਜ਼ਮੈਂਟ ਦਿੰਦਾ ਸੀ ਅਖਬਾਰਾਂ ਦੇ ਵਿੱਚ। ਕਈ ਸੀਨੀਅਰ ਪੱਤਰਕਾਰ ਵੀ ਜਾਂ ਸੀਨੀਅਰ ਜਿਹੜੇ ਸੀ ਉਹ ਵੀ ਉਹਦੇ ਲਈ ਹੈਲਪ, ਮਦਦ ਕਰਦੇ ਸੀਗੇ। ਉਹਦੀਆਂ ਐਡਸ ਊਡਸ ਅਖਬਾਰਾਂ ਦੇ ਵਿੱਚ ਔਨ ਰਿਕਾਰਡ ਹੈ, ਪਈਆਂ ਨੇ ਵੀ ਇੱਥੇ ਜੀ ਵੀਜ਼ੇ ਲਵਾਏ ਜਾਂਦੇ ਆ, ਇੱਥੇ ਆ ਵਰਕ ਪਰਮਿਟ ਹੈ ਜੀ, ਉਹ ਜੋ ਵੀ ਹੈ। ਤਾਂ ਉਹਦੀ ਫਿਰ ਜਦੋਂ ਪੜਤਾਲ ਚੱਲੀ ਤਾਂ ਉਹ ਸਾਰੇ ਬੰਦਿਆਂ ਨੂੰ ਬੁਲਾਇਆ, ਬਹੁਤ ਸਾਰੇ ਆਏ, ਬਹੁਤ ਸਾਰੇ ਨਹੀਂ ਆਏ। ਤਾਂ ਉਹਦੇ ਵਿੱਚ ਉਹਦੀ ਵਾਈਫ ਉਹ ਵੀ ਇਨਵੋਲਵ ਸੀ, ਸ਼ਾਇਦ ਉਹਦਾ ਸਿਸਟਰ ਜਾਂ ਫਾਦਰ ਕੌਣ, ਇਹ ਵੀ ਇਨਵੋਲਵ ਸੀਗੇ, ਕਾਫੀ ਇਨਵੋਲਵਮੈਂਟ ਬੰਦਿਆਂ ਦੀ ਸੀਗੀ। ਤੇ ਉਹ ਫਿਰ ਚੱਲਦੇ ਚੱਲਦੇ ਜਦੋਂ ਹੋਇਆ ਤੇ FIR ਦਰਜ ਹੋਣੀਆਂ ਸ਼ੁਰੂ ਹੋ ਗਈਆਂ, ਪਹਿਲੀ ਹੋਈ, ਦੂਜੀ ਹੋਈ, ਤੇ ਤੁਸੀਂ ਦੇਖੋ 104 ਸ਼ਾਇਦ FIRਾਂ ਦਰਜ ਹੋਈਆਂ ਉਸ ਬੰਦੇ ਦੇ ਉੱਤੇ, ਜਿਹਦੇ ਵਿੱਚ ਮੈਂ ਕਹੂੰਗਾ ਵੀ ਕਈ ਮੋਹਤਬਰ ਬੰਦੇ ਸਮਾਜ ਦੇ ਵੀ ਉਹਦੀ ਮਦਦ ਕਰਦੇ ਸੀਗੇ। ਉਹ ਦੇਖੋ ਬੰਦਾ ਜਿਹੜਾ ਦੱਸਦੇ ਸੀ ਉਦੋਂ ਬੰਦੇ ਵੀ ਇਹ ਬੰਦਾ ਸਕੂਟਰ ਤੇ ਹੁੰਦਾ ਸੀ ਤੇ ਇਹਨੇ ਮਤਲਬ ਕੋਈ 10 ਜਾਂ 15 ਕਰੋੜ ਦੇ ਕਰੀਬ ਪ੍ਰਾਪਰਟੀ ਉਹਦੇ ਕੋਲ ਸੀ, ਕੋਠੀ, ਕਾਰਾਂ ਮਹਿੰਗੀਆਂ, ਹਾਂ, ਤੇ ਉਹਦੇ ਪਲਾਟ ਪਲੂਟ ਹੋਰ ਸਾਰਾ ਕੁਛ, ਕੋਈ ਕਾਫੀ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਸੀ ਲੋਕਾਂ ਨੂੰ ਲੁੱਟ ਕੇ।
ਸਿਰਫ ਉਸ ਧੰਦੇ 'ਚੋਂ?
ਉਸ ਧੰਦੇ ਦੇ ਵਿੱਚੋਂ। ਤੇ ਬਾਊਂਸਰ ਰੱਖੇ ਹੋਏ ਆ, ਦਫ਼ਤਰ ਖੋਲ੍ਹੇ ਹੋਏ ਨੇ। ਉਹ ਜਿਹੜੇ ਉੱਥੇ ਬੱਚੀਆਂ ਕੰਮ ਕਰਦੀਆਂ ਨੇ, ਮੈਂ ਕਹੂੰਗਾ ਵੀ ਉਹਨਾਂ ਦਾ ਤਾਂ ਕਸੂਰ ਹੀ ਨਹੀਂ, ਉਹ ਤਾਂ ਤਨਖਾਹ ਤੇ ਹੈ, ਤਨਖਾਹ ਲੈਣੀ ਆ, ਉਹਨਾਂ ਨੇ ਕਹਿ ਤਾ ਜੀ ਹਾਂਜੀ, ਅੱਜ ਕੱਲ੍ਹ ਬੇਰੁਜ਼ਗਾਰੀ ਇੰਨੀ ਹੈ। ਸੋ ਅਸੀਂ ਉਹਦੇ ਵਿੱਚ ਵੀ ਉਹ ਕੋਈ ਬੰਦਾ ਨਹੀਂ ਇਨਵੋਲਵ ਕੀਤਾ, ਉਹਦੇ ਵਿੱਚ ਵੀ ਜਿਹੜਾ ਸੀ ਇਹੀ ਫੈਮਿਲੀ ਜਿਹੜੀ ਇਨਵੋਲਵ ਸੀ। ਹਾਂ, ਉਹ ਅਰੈਸਟ ਹੋਇਆ, ਸਭ ਕੁਝ ਹੋਇਆ। ਉਹਦੇ ਵਿੱਚ ਇੱਕ ਬੜੀ ਵਧੀਆ ਗੱਲ ਇਹ ਹੋਈ ਵੀ ਪਰਚਾ ਹੁੰਦਾ ਤਾਂ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ, ਇਹਦੇ ਵਿੱਚ ਵੀ ਜਿਹੜੀ ਹੈ ਨਾ ਬੜੀ ਡਿਲੇ ਹੋ ਜਾਂਦੀ ਹੈ ਗਵਾਹੀਆਂ ਹੋਣ। ਪ੍ਰੋਸੈਸ ਜਿਹੜਾ ਹੈ ਤੁਹਾਡਾ ਜੁਡੀਸ਼ੀਅਲ ਹੈ, ਉਹ ਬੜਾ ਲੈਂਥੀ ਹੈ। ਔਰ ਬੰਦਾ ਨੇ ਜਿਹਨੇ ਲੱਖ ਰੁਪਇਆ ਜਾਂ 80,000 ਰੁਪਇਆ ਲੈਣਾ ਹੈ, ਜੇ ਉਹਨੂੰ 80 ਵਾਰੀ ਮੰਨ ਲਓ ਦਿੱਲੀ ਤੋਂ ਜਾਂ ਹਰਿਆਣੇ ਤੋਂ ਜਾਂ ਕਿਤੋਂ ਪੰਜਾਬ ਦੇ ਵੀ ਕਿਸੇ ਕੋਨੇ ਚੋਂ ਆਉਣਾ ਪੈ ਜੇ, ਤਾਂ ਉਦੋਂ ਜ਼ਿਆਦਾ ਪੈਸੇ ਉਹਦੇ ਤੇ ਲੱਗ ਜਾਂਦੇ ਆ।
ਹਾਂ, ਤਾਰੀਖ ਪੇ ਤਾਰੀਖ ਵਾਲੀ ਗੱਲ ਹੈ ਬਿਲਕੁਲ। ਇਹ ਸੱਚੀਆਂ ਗੱਲਾਂ ਨੇ, ਕੋਈ ਇਹਦੇ 'ਚ ਝੂਠ ਨਹੀਂ ਹੈ ਵੀ ਜਿਹੜਾ ਨਾ ਲੋਕਾਂ ਦਾ ਵਿਸ਼ਵਾਸ ਜਿਹੜਾ ਕੋਰਟਾਂ ਤੋਂ ਉੱਠ ਰਿਹਾ ਹੈ, ਇਹ ਸਾਡੇ ਸਮਾਜ ਲਈ ਬਹੁਤ ਮਾੜੀ ਗੱਲ ਹੈ। ਸਿਸਟਮ ਤੋਂ ਤਾਂ ਦੂਜੇ ਸਾਰੇ ਤੋਂ ਉੱਠ ਗਿਆ ਸੀ ਪਹਿਲਾਂ ਹੀ, ਪਰ ਹੁਣ ਅਦਾਲਤਾਂ 'ਚੋਂ ਵਿਸ਼ਵਾਸ ਉੱਠਣਾ ਬਹੁਤ ਮਾੜਾ ਹੈ। ਤਾਂ ਉਹਦੇ ਵਿੱਚ ਕੀ ਹੋਇਆ ਵੀ ਅੱਛੀ ਗੱਲ ਇਹ ਹੋਈ ਵੀ ਉਹਨੇ ਮਤਲਬ ਲੋਕਾਂ ਨੂੰ ਪੈਸੇ ਮੋੜਨੇ ਸ਼ੁਰੂ ਕਰਤੇ। ਜਿਹੜੇ ਬੰਦੇ ਉਹਦੇ ਦੁਕਾਨ ਤੇ ਜਾਂ ਉਹਦੇ ਦਫ਼ਤਰ ਤੇ ਆਉਂਦੇ ਸੀ ਤੇ ਬਾਊਂਸਰ ਧੱਕੇ ਮਾਰ ਕੇ ਭਜਾ ਦਿੰਦੇ ਸੀ, ਤੇ ਜਦੋਂ ਪੁਲਿਸ ਕੋਲੇ ਆਉਂਦੇ ਸੀ ਤੇ ਪੁਲਿਸ ਕੋਲੇ ਵੀ ਸੁਣਵਾਈ ਕੋਈ ਨਹੀਂ ਸੀ। ਪੁਲਿਸ ਵੀ ਪਈਆਂ ਸੀ, ਪੈਂਡਿੰਗ ਪਈਆਂ ਜੀ, ਕੋਈ ਆ ਜਾਓ, ਕੋਈ ਚਲੇ ਜਾਓ, ਕੋਈ ਆ ਜਾਓ, ਕੋਈ ਚਲੇ ਜਾਓ। ਜਦੋਂ ਕਿ ਮੈਂ ਇਹ ਕਹਿੰਦਾ ਵੀ ਜੇ ਕਿਸੇ ਵੀ ਟਰੈਵਲ ਏਜੰਟ ਦੇ ਖਿਲਾਫ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟਲੀ ਪਰਚਾ ਦਰਜ ਕਰ ਦਿਓ। ਔਰ ਮੈਂ ਨਹੀਂ ਕਹਿੰਦਾ, ਕਾਨੂੰਨ ਇਹ ਕਹਿੰਦਾ। ਮੈਂ ਤਾਂ ਆਪਣੀ ਗੱਲ ਦੱਸੀ ਹੈ ਵੀ ਜੇ ਮੇਰੇ ਕੋਲੇ ਆਵੇ ਤਾਂ ਮੈਂ ਕਰਾਂ, ਕਾਨੂੰਨ ਇਹ ਕਹਿੰਦਾ। ਪਰ ਤੁਸੀਂ ਦੇਖੋ, ਚੋਰੀ ਹੈ ਤਾਂ ਚੋਰੀ ਦੇ ਵਿੱਚ ਨਹੀਂ ਪਰਚਾ। ਹੁਣ ਮੇਰੇ ਕੋਲੇ ਕਈ ਬੰਦਿਆਂ ਦੇ ਮੋਟਰਸਾਈਕਲ ਚੋਰੀ ਹੋ ਗਿਆ ਜੀ, ਪਰਚਾ ਨਹੀਂ ਦਰਜ ਹੋ ਰਿਹਾ। ਆਹ 2-3 ਦਿਨ ਹੋਏ, ਉਦੋਂ ਹੀ ਆਇਆ, ਕਹਿੰਦੇ ਜੀ 10 ਦਿਨ ਹੋ ਗਏ ਮੇਰਾ ਮੋਟਰਸਾਈਕਲ ਚੋਰੀ ਹੋਇਆ, ਮੈਂ ਚੌਂਕੀ ਜਾਂਦਾ, ਲੁਧਿਆਣੇ ਦੀ ਗੱਲ ਹੈ, ਤੇ ਮੇਰਾ ਪਰਚਾ ਨਹੀਂ ਦਰਜ ਹੋ ਰਿਹਾ। ਜਦੋਂ ਮੈਂ ਉੱਥੇ ਚੌਂਕੀ ਨੂੰ ਪੁੱਛਿਆ, ਅੱਜ ਕਰਦੇ ਹਾਂ ਜੀ, ਕੱਲ੍ਹ ਕਰਦੇ ਹਾਂ ਜੀ। ਉਹਨੂੰ ਫਿਰ ਮੈਂ ਕਿਹਾ ਯਾਰ ਚੋਰੀ ਹੋਈ ਹੈ, ਪਰਚਾ ਦਰਜ ਕਰ ਦਿਓ। ਅਸਲ ਦੇ ਵਿੱਚ ਕੀ ਹੈ ਨਾ, ਜਦੋਂ ਚੋਰੀ ਦਾ ਪਰਚਾ ਦਰਜ ਕਰਨਾ ਨਾ, ਇਹ ਪਤਾ ਨਹੀਂ ਇੱਕ ਗੱਲ ਨਾ ਧਾਰਨਾ ਬਣ ਗਈ ਵੀ ਜੇ ਚੋਰੀ ਹੋ ਗਈ ਫਿਰ ਉਹ ਲੱਭਣੀ ਪਊਗੀ, ਠੀਕ ਹੈ ਨਾ। ਤਾਂ ਵੀ ਕ੍ਰਾਈਮ ਜਿਹੜਾ ਹੈ ਜਦੋਂ ਰਜਿਸਟਰ ਹੋ ਜਾਂਦਾ ਨਾ, ਵੈਸੇ ਤਾਂ ਇਹ ਹੈ ਵੀ ਕ੍ਰਾਈਮ ਰਜਿਸਟਰ ਹੋਣਾ ਨਾ, ਇੱਕ ਐਸਐਸਪੀ ਹੁੰਦੇ ਸੀ ਸਾਡੇ, ਅੱਜ ਕੱਲ੍ਹ ਤਾਂ ਏਡੀਜੀਪੀ ਰੈਂਕ ਹੈ, ਹਰਪ੍ਰੀਤ ਸਿੱਧੂ, ਉਹ ਐਸਐਸਪੀ, ਹਾਂ, ਡੀਜੀਪੀ ਰੈਂਕ 'ਚ ਨੇ, ਤੇ ਉਹ ਕਹਿੰਦੇ ਹੁੰਦੇ ਸੀ, ਅਸੀਂ ਉਦੋਂ ਐਸਐਚਓ ਸੀ, ਵੀ ਕ੍ਰਾਈਮ ਹੋ ਗਿਆ ਤਾਂ ਰਜਿਸਟਰ ਕਰ ਦਿਓ। ਰਜਿਸਟ੍ਰੇਸ਼ਨ ਜਿਹੜੀ ਹੈ ਕ੍ਰਾਈਮ ਦੀ, ਉਹ ਕ੍ਰਾਈਮ ਨੂੰ ਘੱਟ ਕਰੇਗੀ, ਵਧਾਏਗੀ ਨਹੀਂ। ਉਹਦਾ ਕਾਰਨ ਕੀ ਹੈ? ਇੱਕ ਬੰਦੇ ਨੇ ਮੋਟਰਸਾਈਕਲ ਚੱਕਿਆ, ਦੋ ਚੱਕੇ, ਤਿੰਨ ਚੱਕੇ, ਕੋਈ ਰਜਿਸਟ੍ਰੇਸ਼ਨ ਨਹੀਂ ਗੀ, ਕੋਈ ਨਹੀਂ। ਅੱਛਾ, ਜਦੋਂ ਫੜਿਆ ਗਿਆ, ਉਹ ਮੰਨਦਾ ਜੀ ਮੈਂ 20 ਮੋਟਰਸਾਈਕਲ ਚੋਰੀ ਕੀਤੇ ਸੀ। ਜਦੋਂ ਅਸੀਂ ਫਰੋਲਦੇ ਹਾਂ ਰਿਕਾਰਡ, ਇੱਕ ਵੀ ਦਰਜ ਨਹੀਂ ਹੁੰਦਾ। ਤੇ ਉਹ ਕੀ ਕਰੋਗੇ ਤੁਸੀਂ ਉਹਨੂੰ? ਕਿਹੜੇ ਕਾਨੂੰਨ ਚ ਅੰਦਰ ਰੱਖੋਗੇ ਉਹਨੂੰ ਤੁਸੀਂ? ਕਿਸੇ ਉਹ ਕੀ ਕਰੋਗੇ? ਤੇ ਜੇ ਉਹ ਕ੍ਰਾਈਮ, 20 ਕ੍ਰਾਈਮ ਉਹਦੇ ਅਗੇਂਸਟ ਰਜਿਸਟਰ ਹੋਏ ਹੁੰਦੇ ਤਾਂ 20 ਦੇ ਵਿੱਚ ਤਰੀਕਾਂ ਭੁਗਤਦਾ ਹੀ ਉਹਨੇ ਲੰਮੇ ਪੈ ਜਾਣਾ ਸੀ। ਸੋ ਕ੍ਰਾਈਮ ਦੀ ਰਜਿਸਟ੍ਰੇਸ਼ਨ ਪੁਲਿਸ ਪਤਾ ਨਹੀਂ ਕਿਉਂ ਹੈਜੀਟੇਟ ਕਰਦੀ ਹੈ। ਮੈਨੂੰ ਲੱਗਦਾ ਵੀ ਕੋਈ ਸੀਨੀਅਰ ਅਫਸਰ ਵੀ ਨਹੀਂ ਕਹਿੰਦਾ ਕਿਸੇ ਐਸਐਚਓ ਨੂੰ ਵੀ ਤੁਸੀਂ ਕ੍ਰਾਈਮ ਰਜਿਸਟਰ ਨਾ ਕਰੋ। ਸੋ ਇਹ ਬੜਾ ਵੱਡਾ ਉਹ ਹੈ ਜੀ। ਹੁਣ ਤੁਹਾਨੂੰ ਤਾਂ ਇਸੇ ਬੰਦੇ ਦੀ ਦੇਖੋ, ਜੇ ਇਸੇ ਬੰਦੇ ਦੇ ਉੱਤੇ, ਇਹਦਾ ਨਾਮ ਮੇਰੇ ਸਕਿਪ ਕਰ ਜਾਂਦਾ ਮਾਈਂਡ ਚੋਂ, ਡੇ 1 ਤੋਂ ਐਫਆਈਆਰ ਰਜਿਸਟਰ ਹੋਈਆਂ ਹੁੰਦੀਆਂ ਤੇ ਇਹ ਬੰਦਾ ਕਿਵੇਂ 20 ਕਰੋੜ ਦੀ ਪ੍ਰਾਪਰਟੀ 15 ਕਰੋੜ, 10 ਕਰੋੜ ਦੀ ਬਣਾ ਜਾਂਦਾ? ਮਤਲਬ ਹੀ ਨਹੀਂ ਸੀ। ਤਾਂ ਇਹਨੂੰ ਦੇਖ ਕੇ ਫਿਰ 10 ਨੂੰ ਹੋਰ ਕਰਨ ਹੁੰਦੇ ਵੀ ਉਹ ਫਲਾਨਾ ਹੈ ਜੀ, ਉਹ ਤਾਂ 10 ਕਰੋੜ ਦੀ ਬਣਾ ਗਿਆ, ਆਪਾਂ ਵੀ ਇਹੀ ਕੰਮ ਕਰ ਲਓ। ਇੱਕ ਪਰ ਇਹ ਪਰਚਾ ਦਰਜ ਹੋਣ ਤੋਂ ਬਾਅਦ ਤੁਸੀਂ ਦੇਖੋ, ਇੱਕ ਇਨਕੁਆਇਰੀ, ਦੋ ਇਨਕੁਆਇਰੀਆਂ, ਤਿੰਨ ਇਨਕੁਆਇਰੀਆਂ, ਚਾਰ ਇਨਕੁਆਇਰੀਆਂ, ਪੰਜ ਇਨਕੁਆਇਰੀਆਂ, ਸੱਤ ਇਨਕੁਆਇਰੀਆਂ। ਜਿਹੜੇ ਡੀਜੀਪੀ ਪੰਜਾਬ ਹੈ, ਪਹਿਲਾਂ ਅੱਜ ਤੋਂ 10-12 ਸਾਲ ਦੀਆਂ ਇੱਕ ਜਿਹੜੀ ਹੈ ਉਹ ਹੋਈ ਹੋਈ ਹੈ ਨੋਟੀਫਿਕੇਸ਼ਨ ਵੀ ਇੱਕ ਤੋਂ ਬਾਅਦ ਇਨਕੁਆਇਰੀ ਨਹੀਂ ਹੋਊਗੀ, ਜੇ ਹੋਊਗੀ ਤਾਂ ਕਿਸੇ ਵੀ ਸੀਨੀਅਰ ਅਫਸਰ ਜਿਹੜੇ ਹੈ ਉਹਦੀ ਕੋਈ ਨਾ ਕੋਈ ਉਹਦੇ ਵਿਚਾਰ ਚ ਆ ਕੇ ਫੇਰ ਹੋਵੇ, ਵੀ ਜੇ ਕੋਈ ਨਹੀਂ ਹੋਈ ਤਾਂ, ਹੈ ਨਾ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਇਨਕੁਆਇਰੀ ਹੋ ਗਈ, ਤੁਸੀਂ ਇਨਕੁਆਇਰੀ ਕਰ ਲਈ, ਜੇ ਉਹ ਇਨਕੁਆਇਰੀ ਗਲਤ ਹੈ, ਮੰਨ ਲਓ ਕਿ ਉਹਨੇ ਫੈਕਟਸ ਦੇ ਉੱਤੇ ਇਨਕੁਆਇਰੀ ਨਹੀਂ ਕੀਤੀ ਅਫਸਰ ਨੇ, ਫਿਰ ਉਹਦੀ ਅਕਾਊਂਟੇਬਿਲਟੀ ਕੀ ਹੈ? ਉਹਨੂੰ ਪੁੱਛਿਆ ਕਿਸੇ ਨੇ ਵੀ ਆਹ ਇਨਕੁਆਇਰੀ ਹੋਈ ਸੀ, ਦੁਬਾਰਾ ਬੰਦਾ ਇਨਕੁਆਇਰੀ ਲਈ ਆਇਆ, ਤੂੰ ਆਹ, ਉਹ ਲਿਖਦੇ ਵੀ ਹੈ ਆਪਣੀ ਕੰਪਲੇਨ ਦੇ ਵਿੱਚ ਵੀ ਜੀ ਮੇਰੇ ਆਹ ਫੈਕਟਸ ਮੈਂ ਦੱਸੇ ਸੀਗੇ ਤੇ ਪੁਲਿਸ ਨੇ ਵੈਰੀਫਾਈ ਨਹੀਂ ਕੀਤੇ, CDR ਤੇ CDR ਨਹੀਂ ਲਈਆਂ ਜੀ, ਲੋਕੇਸ਼ਨ ਨਹੀਂ ਲਈ ਜੀ, ਆਹ ਚੀਜ਼ ਕੀਤੀ, ਆਹ ਗਵਾਹ ਨਹੀਂ, ਤਾਂ ਉਹਨੂੰ ਫਿਰ ਉਹਦੀ ਡਿਊਟੀ, ਉਹ ਜਿਹੜਾ ਇਨਕੁਆਇਰੀ ਅਫਸਰ ਹੈਗਾ, ਬੇਸ਼ੱਕ ਉਹ ਗਜ਼ਟਿਡ ਅਫਸਰ ਹੈ, ਬੇਸ਼ੱਕ ਉਹ SHO ਹੈ, ਉਹਦੀ ਕੋਈ ਅਕਾਊਂਟੇਬਿਲਟੀ ਨਹੀਂ ਵੀ ਤੂੰ ਇਨਕੁਆਇਰੀ 'ਚ ਇਹ ਗੱਲਾਂ ਕਿਵੇਂ ਛੱਡ ਦਿੱਤੀਆਂ। ਕੋਈ ਪੁੱਛਣਾ ਤਾਂ ਚਾਹੀਦਾ ਨਾ ਜੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।